ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕੀ Virsa singh Valtoha ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਬਲੈਕਮੇਲ ਕੀਤਾ ਜਾ ਰਿਹਾ ਹੈ? ਕੀ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਕਈ ਕਾਲੇ ਭੇਦ, ਗੁੱਝੇ ਰਾਜ ਹੱਥ ਵਿੱਚ ਨੇ Virsa singh Valtoha ਦੇ? ਕਿਉਂਕਿ Virsa singh Valtoha ਨੇ ਜਿਹੜਾ ਬਵਾਲ ਮਚਾਇਆ ਹੋਇਆ ਹੈ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੂੰ ਲੈ ਕੇ, ਕਿਉਂਕਿ ਉਹ ਸਮਾਂ ਸੀ ਜਦੋਂ ਸੁਖਬੀਰ ਸਿੰਘ ਬਾਦਲ ਕੋਲੋਂ ਸਿੱਖ ਪੰਥ ਵੀ ਮੰਗ ਕਰ ਰਿਹਾ ਸੀ ਕਿ ਤੁਹਾਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦਾ ਭਾਵੇਂ ਦਾਗੀ ਧੜਾ ਹੋਵੇ ਤੇ ਭਾਵੇਂ ਬਾਗੀ ਧੜਾ ਹੋਵੇ। ਸੁਖਬੀਰ ਸਿੰਘ ਬਾਦਲ ਨੇ ਆਪਣੇ ਜੀਜੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਵੀ ਬਰਦਾਸ਼ਤ ਨਹੀਂ ਕੀਤਾ। ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਦੋਂ ਵਿਰੋਧ ਕੀਤਾ ਗਿਆ Virsa singh Valtoha ਵੱਲੋਂ ਕਿ ਮੇਰੀ ਹੈਲਪ ਨਹੀਂ ਕੀਤੀ ਜਾ ਰਹੀ ਮੇਰੇ ਹਲਕੇ ਦੇ ਵਿੱਚ, ਮੁਅੱਤਲ ਕਰ ਦਿੱਤਾ ਗਿਆ। ਰਵੀ ਕਿਰਨ ਕੱਲ੍ਹ ਨੂੰ ਮੁਅੱਤਲ ਕਰ ਦਿੱਤਾ ਗਿਆ। ਆਖਰਕਾਰ ਕਿਹੜੀ ਗਿੱਦੜ ਸਿੰਗੀ ਹੈ Virsa singh Valtoha ਦੇ ਕੋਲ ਕਿ ਹਰ ਪਾਸੇ Virsa singh Valtoha ਦੀ ਚੱਲਦੀ ਹੈ? Virsa singh Valtoha ਜਿਹੜੇ ਨੇ ਉਹ ਸ਼੍ਰੋਮਣੀ ਅਕਾਲੀ ਦਲ ਵਿੱਚੋਂ ਦਸ ਸਾਲ ਵਾਸਤੇ ਮੁਅੱਤਲ ਵੀ ਕਰ ਦਿੱਤੇ ਗਏ ਨੇ। ਇਸ ਦੇ ਬਾਵਜੂਦ ਵੀ Virsa singh Valtoho Valtoha ਜਿਹੜੇ ਨੇ ਉਹ ਬੋਲਣੋਂ ਬਾਜ਼ ਨਹੀਂ ਆਉਂਦੇ, ਉਹ ਟਿੱਪਣੀ ਕਰਦੇ ਨੇ। ਹਾਲੇ ਵੀ ਉਹ ਕਹਿ ਰਹੇ ਨੇ ਕਿ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਲਤ ਨੇ ਤੇ ਮੈਂ ਗਲਤ ਹੀ ਕਵਾਂਗਾ। ਉਹ ਭਾਰਤੀ ਜਨਤਾ ਪਾਰਟੀ ਦੇ ਬੰਦੇ ਨੇ, ਉਹ ਆਰਐਸਐਸ ਦੇ ਬੰਦੇ ਨੇ, ਉਹ ਜਿਹੜੇ ਫੈਸਲੇ ਲੈਂਦੇ ਨੇ ਉਹ ਅਕੋਰਡਿੰਗ ਟੂ ਲੈਂਦੇ ਨੇ ਭਾਰਤੀ ਜਨਤਾ ਪਾਰਟੀ ਅਤੇ ਆਰਐਸਐਸ ਦੀ ਮਨਮਰਜ਼ੀ ਦੇ ਨਾਲ। ਲੇਕਿਨ ਇੱਧਰ ਜੇ ਗੱਲ ਕਰੀਏ ਸੁਖਬੀਰ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਰਾਹ ਦੇ ਵਿੱਚ ਜੇਕਰ ਕੋਈ ਵੀ ਰੋੜਾ ਬਣਿਆ, ਅੜਿੱਕਾ ਬਣਿਆ, ਉਸ ਨੂੰ ਠੁੱਡਾ ਮਾਰ ਦਿੱਤਾ। ਯਾਨੀ ਕਿ ਜਿੰਨੇ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਆਏ ਨੇ ਉਹਨਾਂ ਨੇ ਪਾਣੀ ਭਰਿਆ ਹੈ ਸੁਖਬੀਰ ਸਿੰਘ ਬਾਦਲ ਦਾ, ਚਾਹੇ ਉਹ ਗੁਰਬਚਨ ਸਿੰਘ ਹੋਵਣ, ਚਾਹੇ ਉਹ ਹੋਰ ਜਥੇਦਾਰ ਹੋਣ, ਭਾਵੇਂ ਉਹ ਡੇਰਾ ਸੱਚਾ ਸੌਦਾ ਵਾਲੇ ਹੋਣ। ਯਾਨੀ ਕਿ ਹਰ ਇੱਕ ਜਥੇਦਾਰ ਨੂੰ ਉਹਨਾਂ ਨੇ ਆਪਣੀ ਜੇਬ ਵਿੱਚ ਪਾ ਕੇ ਰੱਖਿਆ ਸੁਖਬੀਰ ਸਿੰਘ ਬਾਦਲ। ਇਧਰ Virsa singh Valtoha ਤੇ ਵਲਟੋਹਾ ਤੇ ਕਹਿਣ ਤੇ ਹੀ ਸਭ ਕੁਝ ਹੋ ਰਿਹਾ ਹੈ। ਯਾਨੀ ਕਿ ਇਹ ਸਮਝ ਨਹੀਂ ਆ ਰਿਹਾ ਪੰਥ ਨੂੰ ਕਿ ਆਖਰਕਾਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੀ ਚੱਲ ਰਿਹਾ ਹੈ, ਕੀ ਤਾਣਾ ਬਾਣਾ ਉਣਿਆ ਜਾਂ ਬਣਾਇਆ ਜਾ ਰਿਹਾ ਹੈ ਕਿ ਜੇਕਰ ਇਸ ਤਰ੍ਹਾਂ ਆਪਸੀ ਕਾਟੋ ਕੋ ਚੱਲਿਆ, ਜਿਸ ਤਰ੍ਹਾਂ ਇਸ ਤਰ੍ਹਾਂ ਗੁਰੂ ਘਰਾਂ ਦੇ ਵਜ਼ੀਰਾਂ ਨਾਲ ਕਰਦੇ ਰਹੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਤਾਂ ਉਹਨਾਂ ਦਾ ਹਾ ਜਿਹੜਾ ਹਾਲ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਬੁਰਾ ਹੋਵੇਗਾ, ਬੁਰੀ ਤਰ੍ਹਾਂ ਹਾਰਨਗੇ ਜਿਸ ਤਰ੍ਹਾਂ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਹਾਰੇ ਸੀ। ਇਸ ਨੂੰ ਲੈ ਕੇ ਸਪਸ਼ਟੀਕਰਨ ਦੇਣਾ ਪਵੇਗਾ ਸੁਖਬੀਰ ਸਿੰਘ ਬਾਦਲ ਨੂੰ। ਸੁਖਬੀਰ ਸਿੰਘ ਬਾਦਲ ਵੱਲੋਂ ਵਾਰ-ਵਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ ਨੇ। ਹੁਣ ਦੇਖੋ, ਜਦੋਂ ਫੈਸਲਾ ਆਇਆ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਤਾਂ ਭੇਜ ਦਿੱਤਾ ਗਿਆ ਗਿਆਨੀ ਰਘਬੀਰ ਸਿੰਘ ਨੂੰ ਇੰਗਲੈਂਡ ਦੇ ਦੌਰੇ ਤੇ। ਹੁਣ ਇੰਗਲੈਂਡ ਦਾ ਦੌਰਾ ਵੀ ਮੁਲਤਵੀ ਕਰ ਦਿੱਤਾ ਗਿਆ। ਪਹਿਲਾਂ ਉਹਨਾਂ ਨੇ ਗਿਆਰਾਂ ਫਰਵਰੀ ਆਉਣਾ ਸੀ, ਹੁਣ ਉਹਨਾਂ ਨੇ ਉਹ ਵੀ ਨਹੀਂ ਆਉਣਾ। ਯਾਨੀ ਕਿ ਹਰ ਤਰ੍ਹਾਂ ਦਾ ਦਾਅ ਪੇਚ ਖੇਡਿਆ ਜਾ ਰਿਹਾ ਹੈ ਸੁਖਬੀਰ ਸਿੰਘ ਬਾਦਲ ਵੱਲੋਂ। ਯਾਨੀ ਕਿ ਇਸ ਦੇ ਪਿੱਛੇ ਜਿਹੜਾ ਕੰਮ ਹੋ ਰਿਹਾ ਹੈ, ਉਹ ਕਰ ਰਹੇ ਨੇ ਡਾਕਟਰ ਦਲਜੀਤ ਸਿੰਘ ਚੀਮਾ ਅਤੇ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਆਊਟ ਹੋਏ Virsa singh Valtoha। ਜਥੇਦਾਰ ਸਾਹਿਬਾਨਾਂ ਨੂੰ, ਗੁਰੂ ਘਰ ਦੇ ਵਜ਼ੀਰਾਂ ਨੂੰ ਆਪਣੀਆਂ ਉਂਗਲੀਆਂ ਤੇ ਨਚਾਇਆ ਸੀ, ਨਚਾਉਂਦੇ ਨੇ ਅਤੇ ਨਚਾਉਂਦੇ ਰਹਿਣਗੇ ਬਾਦਲ, ਸੁਖਬੀਰ ਸਿੰਘ ਬਾਦਲ ਅਤੇ ਉਸ ਦਾ ਪਰਿਵਾਰ। ਧੰਨਵਾਦ।